ਹਾਂਜੀ ਪਿਆਰੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਖੁਸ਼ ਹੋਵੋਗੇ, ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਪਹਿਲੇ ਸਮਿਆਂ ਦੇ ਵਿੱਚ ਲੋਕ ਜਿਹੜੇ ਸਨ, ਉਹਨਾਂ ਦਾ ਖਾਣ ਪੀਣ ਸੀ ਜਿਹੜਾ ਬੜਾ ਸਿੰਪਲ ਔਰ ਸਾਦਾ ਹੁੰਦਾ ਸੀ। ਸਿੰਪਲ ਭੋਜਨ ਛਕਦੇ ਸਨ ਸਾਰੇ। ਪਰ ਅੱਜ ਦੇ ਸਮੇਂ 'ਚ ਅਸੀਂ ਵੇਖਦੇ ਹਾਂ ਕਿੰਨੇ ਹੈਵੀ ਮਸਾਲੇ, ਭਾਵ ਕਿ ਤਰ੍ਹਾਂ ਤਰ੍ਹਾਂ ਦੇ ਤੇਜ਼ਾਬੀ ਭੋਜਨ ਛਕਦੇ ਨੇ ਲੋਕ। ਤੇ ਅੱਜ ਕੱਲ੍ਹ ਇਹੋ ਜਿਹੀਆਂ ਪ੍ਰੋਬਲਮਾਂ, ਬਿਮਾਰੀਆਂ ਦੇ ਨਾਮ ਸੁਣੀਦਾ ਏ, ਜਿਹੜੀਆਂ ਅੱਜ ਤੋਂ 20-25 ਸਾਲ ਅਸੀਂ ਕਦੀ ਸੁਣਿਆ ਹੀ ਨਹੀਂ ਸੀ, ਉਹਨਾਂ ਦੇ ਨਾਮ ਹੀ ਨਹੀਂ ਸੀ ਸੁਣੇ। ਅੱਜ ਕੱਲ੍ਹ ਇੱਕ ਬੜੀ ਪ੍ਰੋਬਲਮ ਚੱਲਦੀ ਆ ਹਰੇਕ ਦੇ ਵਿੱਚ, ਕਿਉਂਕਿ ਖਾਣ ਪੀਣ ਸਾਦਾ ਨਹੀਂ, ਜਿਸ ਕਰਕੇ ਤੇਜ਼ਾਬ ਬਣਨ ਲੱਗ ਗਿਆ। ਜਿਹਨੂੰ ਪੁੱਛੋ ਉਹ ਕਹਿਣ ਲੱਗ ਜਾਂਦਾ ਮੇਰੇ ਤੇਜ਼ਾਬ ਬਣਦਾ, ਛਾਤੀ 'ਚ ਜਲਨ ਹੋ ਰਹੀ ਹੈ, ਹਿਰਦੇ 'ਚ ਜਲਨ ਹੋ ਰਹੀ ਹੈ। ਤੁਸੀਂ ਦੇਖ ਲਿਓ, ਇਹ ਚੀਜ਼ ਦੇ ਪੇਸ਼ੈਂਟ ਬਹੁਤ ਮਿਲਣਗੇ ਤੁਹਾਨੂੰ। ਕਈ ਤਾਂ ਐਸੇ ਵੇਖੇ ਗਏ ਜਿਹੜੇ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਵੀ ਖਾਂਦੇ ਨੇ ਡਾਕਟਰਾਂ ਕੋਲੋਂ ਲੈ ਕੇ। ਹੁਣ ਜਿਹੜੇ ਡਾਕਟਰ ਨੇ ਉਹ ਕਿਸੇ ਨੂੰ ਗਲਤ ਥੋੜ੍ਹਾ ਦਵਾਈ ਦਿੰਦੇ ਨੇ। ਬਸ ਮੇਨ ਗੱਲ ਹੈ ਕਿ ਉਹਨਾਂ ਦੀ ਲਈ ਦਿੱਤੀ ਹੋਈ ਦਵਾਈ ਤਾਂ ਆਪਾਂ ਖਾ ਲੈਂਦੇ ਹਾਂ, ਪਰ ਜਿਹੜਾ ਉਹ ਪਰਹੇਜ਼ ਦੱਸਦੇ ਨੇ ਉਹ ਕਦੇ ਨਹੀਂ ਰੱਖਦੇ। ਸਿਆਣੇ ਵੈਸੇ ਵੀ ਕਹਿੰਦੇ ਹੁੰਦੇ ਸਨ ਕਿ ਦਵਾਈ ਨਾਲੋਂ ਪਰਹੇਜ਼ ਚੰਗਾ। ਦਵਾਈ ਤਾਂ ਹੁਣ ਮਾੜੀ ਨਹੀਂ ਦਿੰਦੇ ਡਾਕਟਰ। ਅੱਜ ਕੱਲ੍ਹ ਦੇ ਸਮੇਂ 'ਚ ਹਰੇਕ ਡਾਕਟਰ ਪੜ੍ਹਿਆ ਲਿਖਿਆ, ਵੱਧ ਤੋਂ ਵੱਧ ਬਹੁਤ ਸਮਝ ਆ ਉਹਨਾਂ ਨੂੰ, ਉਹ ਤੁਹਾਨੂੰ ਗਲਤ ਦਵਾਈ ਨਹੀਂ ਦਿੰਦੇ। ਬਸ ਮੇਨ ਗੱਲ ਹੈ ਅਸੀਂ ਪਰਹੇਜ਼ ਨਹੀਂ ਰੱਖਦੇ। ਦਵਾਈ ਓਨਾ ਚਿਰ ਹੀ ਅਸਰ ਕਰਦੀ ਹੈ ਜਿੰਨਾ ਚਿਰ ਅਸੀਂ ਥੋੜ੍ਹਾ ਬਹੁਤਾ ਪਰਹੇਜ਼ ਰੱਖਦੇ ਹਾਂ। ਫਿਰ ਉਸੇ ਤਰ੍ਹਾਂ ਹੀ ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ, ਜਲਨ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਕੁਝ ਤੁਹਾਨੂੰ ਘਰੇਲੂ ਨੁਸਖੇ ਇਹੋ ਜਿਹੇ ਦੱਸਾਂਗੇ, ਘਰੇ ਬੈਠੇ ਤੁਸੀਂ ਇਸ ਦਾ ਇਲਾਜ ਕਰ ਸਕਦੇ ਹੋ, ਹਮੇਸ਼ਾ ਲਈ ਤੇਜ਼ਾਬ ਖਤਮ ਕਰ ਸਕਦੇ ਹੋ, ਜਲਨ ਖਤਮ ਕਰ ਸਕਦੇ ਹੋ।
ਪਿਆਰਿਓ, ਜਿਨ੍ਹਾਂ ਦੇ ਤੇਜ਼ਾਬ ਬਣਦਾ ਨਾ, ਸਭ ਤੋਂ ਪਹਿਲੇ ਉਹ ਸਿੰਪਲ ਸਬਜ਼ੀਆਂ ਖਾਓ, ਦਾਲਾਂ ਸਬਜ਼ੀਆਂ ਆਪਣੀਆਂ ਸਿੰਪਲ ਕਰੋ, ਉਹਨਾਂ ਵਿੱਚ ਹੈਵੀ ਮਸਾਲੇ ਨਾ ਪਾਓ, ਜ਼ਿਆਦਾ ਗਰਮ ਚੀਜ਼ਾਂ ਨਾ ਪਾਓ, ਲੌਂਗ, ਜ਼ਿਆਦਾ ਅਦਰਕ ਨਾ ਪਾਓ, ਲਸਣ ਨਾ ਪਾਓ, ਘੱਟ ਪਾਓ, ਬਿਲਕੁਲ ਘੱਟ। ਆਪਣੇ ਜੀਭ ਦੇ ਸਵਾਦ ਵਾਸਤੇ ਹੈਵੀ ਮਸਾਲੇ ਨਾ ਪਾਓ। ਇੱਕ ਮਿਰਚ ਤੋਂ ਪਰਹੇਜ਼ ਰੱਖੋ, ਜ਼ਿਆਦਾ ਮਿਰਚ ਨਾ ਪਾਓ, ਕਿਉਂਕਿ ਜੀਭ ਦਾ ਸਵਾਦ ਹੀ ਬੰਦੇ ਨੂੰ ਮਰਾਉਂਦਾ। ਇਹ ਚੀਜ਼ਾਂ ਦਾ ਪਰਹੇਜ਼ ਰੱਖੋ ਤੇ ਜ਼ਿਆਦਾ ਗਰਮ ਚੀਜ਼ਾਂ ਨਾ ਖਾਓ। ਕੋਸ਼ਿਸ਼ ਕਰਿਆ ਕਰੋ ਠੰਡੀਆਂ ਚੀਜ਼ਾਂ ਖਾਓ। ਇਹਦਾ ਤੁਹਾਨੂੰ ਮੈਂ ਇੱਕ ਨੁਸਖਾ ਦੱਸਦਾ ਜਿਹਦੇ ਨਾਲ ਬਹੁਤ ਜਲਦੀ ਤੇਜ਼ਾਬ ਬਣਨਾ ਬੰਦ ਹੋ ਜਾਂਦਾ। ਤੁਸੀਂ ਕੀ ਕਰਨਾ ਹੈ, ਜਿਹੜਾ ਸੁੱਕਾ ਧਨੀਆ ਹੁੰਦਾ ਸੁੱਕਾ, ਰਾਤ ਨੂੰ ਉਹਨੂੰ ਉਬਾਲ ਲੈਣਾ। ਉਬਾਲ ਕੇ ਕਿਸੇ ਗਲਾਸ ਦੇ ਵਿੱਚ ਪਾ ਕੇ, ਜੱਗ ਦੇ ਵਿੱਚ ਪਾ ਕੇ, ਕਿਸੇ ਵੀ ਬਰਤਨ ਦੇ ਵਿੱਚ ਪਾ ਕੇ ਢੱਕ ਦੇਣਾ। ਢੱਕ ਕੇ ਸਵੇਰੇ ਨੇਰਣੇ ਤੁਸੀਂ ਪੀਣਾ। ਠੀਕ ਹੈ ਜੀ, ਨੇਰਣੇ ਪੇਟ, ਖਾਲੀ ਪੇਟ ਉਸ ਨੂੰ ਪੀਣਾ ਤੁਸੀਂ, ਪੂਰਾ ਗਲਾਸ ਦਾ ਗਲਾਸ ਹੀ। ਠੀਕ ਹੈ ਜੀ, ਬਹੁਤ ਜਲਦੀ ਤੁਹਾਨੂੰ ਫਰਕ ਦਿਸੇਗਾ, ਆਰਾਮ ਮਿਲੇਗਾ। ਤੇ ਸਮੇਂ-ਸਮੇਂ ਅਨੁਸਾਰ ਤੁਸੀਂ ਪੁਦੀਨੇ ਦੀ, ਇਮਲੀ ਦੀ ਚਟਣੀ ਬਣਾ ਕੇ ਖਾਓ, ਪਿਆਜ਼ ਪਾ ਲਓ ਵਿੱਚ, ਕਾਲਾ ਨਮਕ ਪਾਓ। ਠੀਕ ਹੈ ਜੀ। ਤੇ ਸਭ ਤੋਂ ਮੇਨ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਹੈ ਕਿ ਗਰਮ ਮਸਾਲਿਆਂ ਤੋਂ ਦੂਰ ਰਹੋ। ਇਹ ਜਲਨ ਗਰਮ ਮਸਾਲਿਆਂ ਦੀ ਹੈ, ਇਹ ਤੇਜ਼ਾਬ ਗਰਮ ਮਸਾਲਿਆਂ ਦਾ ਹੈ, ਜ਼ਿਆਦਾ ਮਿਰਚ ਦਾ ਹੈ, ਜ਼ਿਆਦਾ ਗਰਮ ਚੀਜ਼ਾਂ ਦਾ ਹੈ, ਇਹ ਹੋਰ ਕਿਸੇ ਚੀਜ਼ ਨਾਲ ਨਹੀਂ ਬਣਦਾ। ਰਹੀ ਗੱਲ ਡਾਕਟਰਾਂ ਦੀ, ਡਾਕਟਰਾਂ ਦੀ ਤੁਸੀਂ ਦਵਾਈ ਲੈਂਦੇ ਹੋ, ਗਲਤ ਨਹੀਂ ਦਵਾਈ ਦਿੰਦੇ, ਬਸ ਮੇਨ ਗੱਲ ਹੈ ਤੁਸੀਂ ਉਹਨਾਂ ਦੀ ਗੱਲ ਨਹੀਂ ਮੰਨਦੇ, ਇਹ ਚੀਜ਼ਾਂ ਦਾ ਪਰਹੇਜ਼ ਨਹੀਂ ਕਰਦੇ। ਜਦੋਂ ਤੁਸੀਂ ਇਹ ਚੀਜ਼ਾਂ ਦਾ ਪਰਹੇਜ਼ ਕਰ ਲਿਆ, ਆਪਣੀਆਂ ਦਾਲਾਂ ਸਬਜ਼ੀਆਂ ਦੇ ਵਿੱਚ ਗਰਮ ਮਸਾਲੇ ਨਾ ਪਾਓ, ਜ਼ਿਆਦਾ ਗਰਮ ਚੀਜ਼ਾਂ ਨਾ ਪਾਓ। ਠੀਕ ਹੈ ਜੀ, ਇਹ ਗੱਲ ਦਾ ਜ਼ਰੂਰ ਧਿਆਨ ਰੱਖੋ। ਜੇ ਨਹੀਂ ਰੱਖੋਗੇ, ਗਰਮ ਮਸਾਲੇ ਖਾਓਗੇ, ਗਰਮ ਚੀਜ਼ਾਂ ਖਾਈ ਜਾਓਗੇ, ਫਿਰ ਤੁਹਾਡੇ ਤੇਜ਼ਾਬ ਬਣਨਾ ਹੀ ਬਣਨਾ, ਲਿਖਾ ਕੇ ਲੈ ਲਓ।
ਉਹ ਜਲਨ ਹੋਣੀ ਹੋਣੀ ਹੈ। ਉਹ ਜਲਨ ਕਿਸੇ ਚੀਜ਼ ਦੀ ਨਹੀਂ ਹੈ, ਉਹ ਗਰਮ ਮਸਾਲਿਆਂ ਦੀ ਹੈ, ਜ਼ਿਆਦਾ ਮਿਰਚ ਦੀ ਹੈ, ਗਰਮ ਚੀਜ਼ਾਂ ਦੀ ਹੈ। ਠੀਕ ਹੈ ਜੀ। ਤੇ ਸਮੇਂ ਅਨੁਸਾਰ ਦੂਜੇ ਤੀਜੇ ਦਿਨ ਮਨ ਕਰੇ, ਅੱਜ ਤਾਂ ਗਰਮੀਆਂ ਦਾ ਮੌਸਮ ਹੈ ਹੁਣ, ਪੁਦੀਨਾ ਪਾ ਕੇ, ਪਿਆਜ਼ ਪਾ ਕੇ, ਕਾਲਾ ਨਮਕ ਪਾ ਕੇ, ਇਮਲੀ ਪਾ ਕੇ ਚਟਣੀ ਖਾਓ। ਅਨਾਰਦਾਨਾ ਵੀ ਪਾ ਸਕਦੇ ਹੋ, ਕਿਉਂਕਿ ਉਹ ਠੰਡੀ ਹੁੰਦੀ ਹੈ ਚਟਣੀ, ਉਹ ਤੁਹਾਨੂੰ ਬਹੁਤ ਆਰਾਮ ਦੇਵੇਗੀ। ਪਰ ਮੇਨ ਗੱਲ ਹੈ ਪਰਹੇਜ਼ ਰੱਖੋ, ਗਰਮ ਚੀਜ਼ਾਂ ਨਾ ਖਾਓ, ਗਰਮ ਮਸਾਲਿਆਂ ਤੋਂ ਦੂਰ ਰਹੋ। ਸਬਜ਼ੀ ਬਣਾਉਣੀ ਹੈ, ਬਿਲਕੁਲ ਸਿੰਪਲ ਬਣਾਓ। ਤੁਸੀਂ 5-6 ਦਿਨ ਐਵੇਂ ਕਰਕੇ ਦੇਖੋ, ਤੇਜ਼ਾਬ ਤੁਹਾਡਾ ਕਿਤੇ ਜਾਏਗਾ, ਕਦੇ ਨਹੀਂ ਹੋਏਗਾ। ਕਿਉਂਕਿ ਆਹ ਜਿਹੜਾ ਖਾਣ ਪੀਣ ਹੀ ਸਾਡਾ ਖਰਾਬ ਕਰਦਾ ਹੈ। ਇਹ ਜਿੰਨਾ ਤੇਜ਼ਾਬ ਬਣਦਾ, ਜਲਨ ਹੁੰਦੀ ਹੈ, ਖਾਣ ਪੀਣ ਨਾਲ ਹੁੰਦੀ ਹੈ। ਫਿਰ ਆ ਜਾਓ ਦੂਜੇ ਪਾਸੇ, ਜੇ ਤੁਹਾਡੇ ਜਲਨ ਫਿਰ ਵੀ ਨਹੀਂ ਹਟ ਰਹੀ, ਤੁਸੀਂ ਪਰਹੇਜ਼ ਵੀ ਕਰਦੇ ਹੋ, ਫਿਰ ਤੁਸੀਂ ਕੀ ਕਰਨਾ ਹੈ? ਫਿਰ ਤੁਹਾਡੇ ਸੁਆਸਾਂ ਦੀ ਰਿਦਮ ਗਲਤ ਹੋਈ ਹੋਈ ਹੈ, ਉਹਨੂੰ ਠੀਕ ਕਰਨ ਵਾਸਤੇ ਦੂਜੇ ਤੀਜੇ ਦਿਨ, ਭਾਵੇਂ ਰੋਜ਼ ਵੀ ਹੋ ਸਕਦਾ ਹੈ, ਲੋਮ ਵਿਲੋਮ ਕਰੋ, ਉਹਦੇ ਨਾਲ ਬਹੁਤ ਆਰਾਮ ਮਿਲੇਗਾ। ਪਰ ਮੇਨ ਗੱਲ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਜੇ ਸਿੰਪਲ ਖਾਣਾ ਖਾਓ, ਜ਼ਿਆਦਾ ਮਸਾਲੇ ਨਾ ਹੋਣ। ਠੀਕ ਹੈ ਜੀ। ਤੇ ਦੂਜਾ, ਜੇ ਨਾ ਹਟੇ ਫਿਰ ਲੋਮ ਵਿਲੋਮ ਕਰੋ। ਠੀਕ ਹੈ ਜੀ। ਇਹ ਗੱਲ ਯਾਦ ਰੱਖੋ ਤੁਸੀਂ, ਜ਼ਿਆਦਾ ਮਿਰਚ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਇਹ ਜਲਣ ਦਾ ਕਾਰਨ ਹੈ। ਜ਼ਿਆਦਾ ਗਰਮ ਮਸਾਲੇ ਨਹੀਂ ਖਾਣੇ। ਲਸਣ ਅਦਰਕ ਗਰਮੀਆਂ ਦੇ ਮੌਸਮ 'ਚ ਪਾਉਣਾ, ਪਰ ਥੋੜ੍ਹਾ ਪਾਉਣਾ। ਇਹ ਚੀਜ਼ਾਂ ਦਾ ਪਰਹੇਜ਼ ਕਰ ਲਓ, ਆਪਣੇ ਆਪ ਹੀ ਤੇਜ਼ਾਬ ਬਣਨਾ ਬੰਦ ਹੋ ਜਾਏਗਾ। ਤੇ ਆਹ ਨੁਸਖਾ ਜ਼ਰੂਰ ਵਰਤਿਓ। ਸੁੱਕਾ ਧਨੀਆ ਰਾਤ ਨੂੰ ਉਬਾਲ ਲਓ, ਉਬਾਲ ਕੇ ਪਾਣੀ ਗਲਾਸ 'ਚ ਪਾ ਕੇ ਰੱਖ ਲਓ। ਉਹ ਗਲਾਸ ਸਵੇਰੇ ਨੇਰਨੇ ਪੇਟ, ਖਾਲੀ ਪੇਟ ਪੂਰਾ ਦਾ ਪੂਰਾ ਹੀ ਪੀ ਜਾਓ। ਬਹੁਤ ਜਲਦੀ ਤੁਹਾਡਾ ਤੇਜ਼ਾਬ ਬਣਨਾ ਬੰਦ ਹੋ ਜਾਏਗਾ, ਪੱਕੀ ਗਰੰਟੀ ਹੈ। ਬਸ ਪਰਹੇਜ਼ ਰੱਖੋ, ਠੀਕ ਹੈ ਜੀ। ਪਾਣੀ ਵੱਧ ਤੋਂ ਵੱਧ ਪੀਓ, ਠੀਕ ਹੈ ਜੀ। ਬਾਕੀ ਸਟ੍ਰੈਸ ਕਰਕੇ ਵੀ ਇਹ ਕਈ ਵਾਰੀ ਜਲਨ ਹੋਣ ਲੱਗ ਜਾਂਦੀ ਹੈ ਅੰਦਰ, ਉਹਦੇ ਕਰਕੇ ਤੁਸੀਂ ਮੈਡੀਟੇਸ਼ਨ ਕਰ ਸਕਦੇ ਹੋ। ਕਿਸੇ ਵੀ ਧਰਮ ਦੇ ਵਿੱਚ ਹੋ ਤੁਸੀਂ, ਉਹ ਧਰਮ ਅਨੁਸਾਰ ਆਪਣੇ ਅਕਾਲ ਪੁਰਖ ਵਾਹਿਗੁਰੂ ਭਗਵਾਨ ਦੀ ਸਿਫਤ ਕਰ ਸਕਦੇ ਹੋ, ਕਿਉਂਕਿ ਇਹ ਮਨ ਦਾ ਰੋਗ ਵੀ ਹੋ ਸਕਦਾ ਨਾ, ਆਹ ਜਿਹੜੀ ਜਲਨ ਹੈ।
ਇਹ ਜੈਲਸ ਤੋਂ ਵੀ ਪੈਦਾ ਹੋ ਸਕਦੀ ਹੈ ਤੇ ਉਹਦੇ ਵਾਸਤੇ ਤੁਸੀਂ ਮੈਡੀਟੇਸ਼ਨ ਕਰ ਸਕਦੇ ਹੋ, ਯੋਗਾ ਕਰ ਸਕਦੇ ਹੋ ਆਪਣੇ ਧਰਮ ਮੁਤਾਬਿਕ, ਜਿਵੇਂ ਸਿੱਖ ਗੁਰਬਾਣੀ ਪੜ੍ਹ ਸਕਦੇ ਨੇ, ਉਹਦੇ ਕਰਕੇ ਵੀ ਬਹੁਤ ਫਰਕ ਪੈਂਦਾ। ਠੀਕ ਹੈ ਜੀ। ਮੇਨ ਚੀਜ਼ ਹੈ ਵੀ ਭੋਜਨ ਸਿੰਪਲ ਰੱਖੋ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।